ਸਾਜ਼ਾਂ ਤੇ ਬਾਬਾ ਜੋਰਾ ਸਿੰਘ ਜੀ ਬੰਧਨੀ ਕਲਾਂ ਵਾਲੇ ਮਹਾਂਪੁਰਖਾਂ ਦੇ ਜਥਾ ਸਾਜ਼ਾਂ ਤੇ ਆ ਜਾਏ। ਉਸ ਤੋਂ ਬਾਅਦ ਸੰਤ ਜਸਵਿੰਦਰ ਸਿੰਘ ਜੀ ਖੰਜਰਵਾਲ ਵਾਲੇ, ਉਸ ਤੋਂ ਬਾਅਦ ਫਿਰ ਭਾਈ ਪ੍ਰਭਜੋਤ ਸਿੰਘ ਜੀ ਸਿੰਗੜਾ ਕਰਨਾਲ ਨਾਨਕਸਰ ਤੋਂ ਆਏ ਨੇ, ਉਹ ਵੀ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ। ਤੇ ਹੁਣ ਸਤਿਕਾਰਯੋਗ ਭਾਈ ਗੁਰਪਾਲ ਸਿੰਘ ਜੀ ਅਮਰੀਕਾ ਤੋਂ ਉਚੇਚੇ ਤੌਰ ਤੇ ਆਏ ਨੇ, ਆਪ ਜੀ ਨਾਲ ਬਚਨ ਸਾਂਝੇ ਕਰਨ।
ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀ ਗੋਦ ਵਿੱਚ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਦੇ ਰੁਝੇਵਿਆਂ ਕਰਕੇ ਜਾਂ ਜਿਸ ਤਰ੍ਹਾਂ ਉਹਨਾਂ ਦਾ ਹੁਕਮ ਹੁੰਦਾ ਉਸ ਦੇ ਮੁਤਾਬਕ ਤੇ ਸਮਾਂ ਨਾ ਬਣ ਸਕਿਆ। ਤੇ ਦਾਸ ਦੇ ਪਿਤਾ ਜੀ ਮਾਸਟਰ ਬਲਬੀਰ ਸਿੰਘ ਜੀ ਇੱਥੇ ਬਾਬਾ ਜੀ ਦੇ ਬਚਨ ਲਾਉਂਦੇ ਰਹੇ ਆ ਜੀ 1982 ਤੱਕ। ਪਹਿਲਾਂ ਕੌਰ ਸਾਹਿਬ ਲਾਉਂਦੇ ਸੀ, ਫਿਰ ਕੌਰ ਸਾਹਿਬ ਤੋਂ ਬਾਅਦ ਅਸੀਂ ਪਿਤਾ ਜੀ ਲਾਉਣ ਲੱਗੇ ਬਚਨ। ਸਾਡਾ ਸਾਰਾ ਪਰਿਵਾਰ ਅਮਰੀਕਾ ਰਹਿੰਦਾ। ਦਾਸ 47 ਸਾਲ ਬਾਅਦ ਇਸ ਬਰਸੀ ਤੇ ਆਇਆ ਜੀ। 1976 ਸੰਨ ਦੇ ਦਾਸ ਨੇ ਇਹ ਬਰਸੀ ਦੇ ਦਰਸ਼ਨ ਕੀਤੇ ਆ ਤੇ ਉਸ ਤੋਂ ਬਾਅਦ ਅੱਜ 2023 ਵਿੱਚ ਦਾਸ ਆਇਆ ਜੀ। ਆਉਂਦਾ ਰਿਹਾ ਜੀ ਪਹਿਲਾਂ, ਪਰ ਹੋਰ ਸਮੇਂ ਦੇ ਵਿੱਚ। ਤੇ ਬੇਨਤੀ ਇਹ ਹੈ ਜੀ, ਮੈਂ ਦਾਸ ਦੇ ਦੋ ਤਿੰਨ ਬਾਬਾ ਜੀ ਦੇ ਬਚਨ ਸਰਵਣ ਕਰਾਉਣੇ ਆ ਤੇ ਉਸ ਤੋਂ ਬਾਅਦ ਦਾਸ ਨੇ ਇੱਕ ਅਨਾਉਂਸਮੈਂਟ ਕਰਨੀ ਆ, ਜਿਹੜੀ ਕਿ ਵੀ ਮਹਾਂਪੁਰਸ਼ਾਂ ਨੇ ਵੀ ਸਹਿਮਤ ਹੋ ਕੇ ਦੱਸਿਆ ਜੀ। ਸਭ ਤੋਂ ਪਹਿਲਾਂ ਜੀ ਦਾਸ ਦੱਸਣਾ ਚਾਹੁੰਦਾ ਜੀ, ਬਾਬਾ ਜੀ ਦੇ ਕੋਲ ਇੱਥੇ ਜੋੜੀ ਤੇ ਹੁੰਦੇ ਸੀ ਜੀ ਭਾਈ ਇੰਦਰ ਸਿੰਘ ਜੀ ਮਹਾਰਾਜ ਜੋੜੀ ਵਾਲੇ। ਤੇ ਜਦੋਂ ਬਾਬਾ ਜੀ ਨੇ ਇੱਥੋਂ 1943 ਸੰਨ 'ਚ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਚੋਲਾ ਛੱਡਿਆ, ਉਸ ਤੋਂ ਬਾਅਦ ਉਹਨਾਂ ਨੇ ਭਾਈ ਇੰਦਰ ਸਿੰਘ ਜੀ, ਭਾਈ ਕੇਹਰ ਸਿੰਘ ਜੀ ਤੇ ਬਾਬਾ ਕੁੰਦਨ ਸਿੰਘ ਜੀ, ਉਹਨਾਂ ਨੇ ਬਾਬਾ ਜੀ ਦਾ ਸਾਥ ਦੇ ਕੇ ਦੇਹਰਾਦੂਨ ਗਏ। ਉਹਦੇ ਪਰਿਵਾਰ ਨੇ ਮੈਨੂੰ ਦੱਸਿਆ ਜੀ ਗੱਲਾਂ, ਮੈਂ ਹੈਰਾਨ ਹੋ ਗਿਆ ਸੁਣ ਕੇ। ਉਹ ਗੱਲਾਂ ਸੁਣ ਕੇ ਨਾ ਜੀ ਆਪਾਂ ਇੱਥੇ ਸਾਇੰਸ ਫੇਲ ਹੋ ਰਹੀ ਆ। ਮੈਂ ਅਮਰੀਕਾ 'ਚ ਆਇਆ, ਮੈਂ ਪੜ੍ਹਿਆ ਲਿਖਿਆ, ਐਮਏ ਕੀਤੀ ਆ, ਇੱਥੇ ਸਾਇੰਸ ਫੇਲ ਹੋ ਰਹੀ ਆ। ਜਿਹੜੀ ਮੇਰੀ ਗੱਲ ਤੇ ਮੈਂ ਦੱਸਦਾ, ਤੁਸੀਂ ਦੇਖੋ ਧਿਆਨ ਨਾਲ।
ਭਾਈ ਇੰਦਰ ਸਿੰਘ ਦਾ ਲੜਕਾ, ਭਾਈ ਇੰਦਰ ਸਿੰਘ ਦਾ ਭਰਾ ਸਰਦਾਰ ਰਤਨ ਸਿੰਘ ਲੁਧਿਆਣੇ ਰਹਿੰਦੇ ਆ। ਉਹਨਾਂ ਦਾ ਟੈਲੀਫੋਨ ਨੰਬਰ ਹੈਗਾ ਜੀ 9814034699। ਸਰਦਾਰ ਇੰਦਰਜੀਤ ਸਿੰਘ ਲੁਧਿਆਣੇ ਰਹਿੰਦੇ ਆ, ਆਹ ਨੰਬਰ ਆ ਉਹਨਾਂ ਦਾ। 1956 ਸੰਨ ਦੀ ਗੱਲ ਆਈ ਤੇ ਉਹਨਾਂ ਦਾ ਜਨਮ ਹੋਣਾ ਸੀ, ਸਰਦਾਰ ਇੰਦਰਜੀਤ ਸਿੰਘ ਦਾ ਜਨਮ ਹੋਣਾ ਸੀ, ਭਾਈ ਇੰਦਰਜੀਤ ਸਿੰਘ ਜੀ ਮਹਾਰਾਜ ਜੋੜੀ ਵਾਲਿਆਂ ਦੇ ਭਤੀਜੇ ਦਾ। CMC Christian medical college ਲੁਧਿਆਣੇ ਉਹ ਐਡਮਿਟ ਕਰਾ ਦਿੱਤੇ ਉਹਨਾਂ ਦੀ ਮਾਤਾ ਜੀ। ਤੇ ਡਾਕਟਰਾਂ ਨੇ ਦੱਸਿਆ 11ਵੇਂ ਬੱਚੇ ਦਾ ਜਨਮ ਸੀ ਜੀ ਉਸ ਮੌਕੇ, 11ਵੇਂ ਬੱਚੇ ਦਾ ਜਨਮ ਸੀ। ਤੇ ਡਾਕਟਰਾਂ ਨੇ ਚੈੱਕ ਕੀਤਾ ਜੀ, ਡਾਕਟਰ ਕਹਿੰਦੇ ਇਹ ਬਹੁਤ ਵੱਡਾ ਆਪਰੇਸ਼ਨ ਹੋਊਗਾ ਤੇ ਦੋ ਬੱਚੇ ਜਨਮ ਲੈ ਰਹੇ ਆ। ਸੁਣਨ ਵਾਲੀ ਗੱਲ ਆ ਜੀ, ਸਾਇੰਸ ਫੇਲ ਹੋ ਰਹੀ ਹੈ ਇੱਥੇ ਵੀ ਦੋ ਬੱਚੇ ਜਨਮ ਲੈਣਗੇ। ਸਾਡੀ ਐਕਸਰੇ ਦੀ ਰਿਪੋਰਟ ਦੇ ਮੁਤਾਬਕ ਦੋ ਬੱਚਿਆਂ ਨੇ ਜਨਮ ਲੈਣਾ, ਪਰ ਅਸੀਂ ਜਾਂ ਬੱਚਿਆਂ ਨੂੰ ਬਚਾਵਾਂਗੇ ਜਾਂ ਉਹਨਾਂ ਦੀ ਮਾਤਾ ਨੂੰ ਬਚਾਵਾਂਗੇ, ਇੱਕ ਜਾਣੇ ਨੂੰ ਜਾਣਾ ਹੀ ਪੈਣਾ। ਪਰਿਵਾਰ ਬਹੁਤ ਉਦਾਸੀ ਵਿੱਚ ਆ ਗਿਆ ਤੇ ਸਰਦਾਰ ਰਤਨ ਸਿੰਘ ਜੀ ਆਏ ਤੇ ਉਹਨਾਂ ਨੇ ਆਪਣੇ ਭਰਾ ਕੋਲ, ਭਾਈ ਇੰਦਰ ਸਿੰਘ ਨੇ ਕੋਲ ਕਿਹਾ ਵੀ ਆਪਣੇ ਘਰ ਤੇ ਪਰਿਵਾਰ ਤੇ ਬਹੁਤ ਵੱਡਾ ਕਸ਼ਟ ਆ ਰਿਹਾ, ਕਸ਼ਟ ਆ ਰਿਹਾ। ਫਿਰ ਉਹ ਬਾਬਾ ਜੀ ਕੋਲ ਇੱਥੇ, ਬਾਬਾ ਜੀ ਪੰਜਵੀਂ ਮੰਜ਼ਿਲ ਤੇ ਉੱਪਰ ਗੁੰਬਦ ਦੇ ਥੱਲੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਗੁਰੂ ਗ੍ਰੰਥ ਸਾਹਿਬ ਨੂੰ ਧੁੱਪ ਲਵਾ ਰਹੇ ਸੀ। ਤੇ ਭਾਈ ਇੰਦਰ ਸਿੰਘ ਜੀ ਗਏ ਆਪਦੇ ਭਰਾ ਨੂੰ ਲੈ ਕੇ ਤੇ ਉਹਨਾਂ ਨੇ ਕਿਹਾ ਵੀ ਆਪਾਂ ਬਾਬਾ ਜੀ ਕੋਲ ਬੇਨਤੀ ਕਰਦੇ ਹਾਂ। ਉੱਪਰ ਗਏ ਤੇ ਬਾਬਾ ਜੀ ਨੇ ਉਹਨਾਂ ਨੂੰ ਦੇਖ ਕੇ ਬਚਨ ਕੀਤਾ, ਇੰਦਰ ਕੀ ਗੱਲ ਆ? ਉਹ ਕਹਿੰਦੇ ਬਾਬਾ ਜੀ ਥੋੜ੍ਹੀ ਜਿਹੀ ਪ੍ਰੋਬਲਮ ਪੈ ਗਈ, ਸਾਡੇ ਤਕਲੀਫ ਹੋ ਗਈ, ਸਾਡਾ ਵੀ ਪਰਿਵਾਰ ਦਾ ਜੀਅ ਇੱਕ ਜਾ ਰਿਹਾ ਵਾ। ਤੇ ਡਾਕਟਰ ਨੇ ਜਵਾਬ ਦੇ ਦਿੱਤਾ ਵੀ ਆਹ ਗੱਲ ਆ ਸਾਰੀ ਦੱਸੀ, 11ਵੇਂ ਬੱਚੇ ਦਾ ਜਨਮ ਆ ਤੇ ਵੀ ਜਾਂ ਬੱਚੇ ਜਾਣਗੇ, ਦੋ ਬੱਚੇ ਆ, ਤੇ ਵੀ ਜਾਂ ਵੀ ਮਾਤਾ ਜਾਊਗੀ। ਬਾਬਾ ਜੀ ਨੇ ਬਚਨ ਕੀਤੇ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਆਪ ਨਿਰੰਕਾਰ ਸੀ, ਤੇ ਉਹਨਾਂ ਨੇ ਬਚਨ ਕੀਤੇ, ਕੋਈ ਨਾ ਗੁਰੂ ਨਾਨਕ ਨੇ ਤਾਂ ਨਹੀਂ ਵੀ ਜਵਾਬ ਦਿੱਤਾ, ਗੁਰੂ ਨਾਨਕ ਨੇ ਨਹੀਂ ਜਵਾਬ ਦਿੱਤਾ, ਇੰਦਰ ਸਿੰਘ ਘਬਰਾਉਣਾ ਨਹੀਂ, ਇੱਕ ਬੱਚਾ ਜਨਮ ਲਊ, ਉਹ ਮੁੰਡਾ ਹੋਊ, ਇੱਕ ਬੱਚਾ ਜਨਮ ਲਊ, ਉਹ ਮੁੰਡਾ ਹੋਊ ਤੇ ਕੋਈ ਨੁਕਸਾਨ ਨਹੀਂ ਹੋਊਗਾ। ਤੁਸੀਂ ਐਂ ਕਰਨਾ, ਸਰੋਵਰ ਦੇ ਵਿੱਚੋਂ ਬੋਤਲ ਲੈ ਜਾਓ, ਸਰੋਵਰ ਦੇ ਜਲ ਦੀ, ਸਰੋਵਰ ਚੋਂ ਕਿਹਾ ਜਲ ਲੈ ਜਾਓ, ਵੀ ਉੱਥੇ ਜਾ ਕੇ ਬੀਬੀ ਨੂੰ ਦਵਾਈ ਲਈ ਜਾਵੇ, ਬੀਬੀ ਨਾਲ ਸਰੋਵਰ ਦਾ ਜਲ ਦੇਣਾ, ਇਹ ਨਹੀਂ ਛੱਡਣਾ। ਉਹ ਚਲੇ ਗਏ ਜੀ ਤੇ ਉੱਥੇ ਜਾ ਕੇ ਵੀ ਡਾਕਟਰਾਂ ਦੀ ਪ੍ਰੀਕਾਸ਼ਨਸ ਬਹੁਤ ਜ਼ਿਆਦਾ ਰੱਖੀਆਂ ਹੋਈਆਂ ਸੀ ਉੱਥੇ, ਵੀ ਐਡਾ ਵੱਡਾ ਕੇਸ ਸੀਗਾ।
ਜਦੋਂ ਉੱਥੇ ਗਏ ਤਾਂ ਉਹ ਵੀ ਸਮਾਂ ਆ ਗਿਆ ਤੇ ਉਹਨਾਂ ਨੇ ਇੱਕ ਨਰਸ ਉੱਥੇ ਸਪੈਸ਼ਲ ਆਈ ਸੀ, ਬੀਬੀ ਇੰਦਰਜੀਤ ਕੌਰ ਗੁਰਦਾਸਪੁਰ ਦੀ, ਉਹ ਲਾਈ ਹੋਈ ਸੀ। ਤੇ ਉਹ ਜਿਹੜੇ ਹੈੱਡ ਆਫ the department ਸੀ, ਉੱਥੇ ਪਰੇ ਬੈਠੀ ਸੀ ਉਹਦੇ ਆਫਿਸ ਦੇ ਵਿੱਚ। ਉਹਨੇ ਕਿਹਾ ਸੀ ਵੀ ਇਹਨਾਂ ਦਾ ਖਾਸ ਖਿਆਲ ਰੱਖਣਾ। ਤੇ ਇੱਕ ਸਮਾਂ ਇਸ ਤਰ੍ਹਾਂ ਵਰਤਿਆ ਵੀ ਬੱਚੇ ਨੂੰ ਜਨਮ ਦਿੱਤਾ ਜੀ ਬੀਬੀ ਨੇ, ਇੱਕ ਬੱਚੇ ਨੂੰ ਜਨਮ ਦਿੱਤਾ, ਉਹ ਮੁੰਡਾ ਹੋਇਆ। ਤੇ ਉਸ ਬਾਬੇ ਦੇ ਬਚਨ ਤੇ ਨਾਰਮਲ ਡਿਲੀਵਰੀ ਹੋਈ, ਉਹ ਕਹਿੰਦੇ ਸੀ ਵੱਡਾ ਆਪਰੇਸ਼ਨ ਹੋਊ। ਤੇ ਉਹ ਜਦੋਂ ਉਹਨੇ ਭੱਜ ਕੇ ਇੰਦਰਜੀਤ ਕੌਰ ਗਈ ਜੀ, ਉਹ ਕਹਿੰਦੇ ਵੀ ਡਿਲੀਵਰੀ ਹੋ ਗਈ, ਵੀ ਬੱਚੇ ਵੀ ਉਹ ਤਾਂ ਮਾਤਾ ਠੀਕ ਆ ਸਾਰੀ। ਉਹ ਕਹਿੰਦੇ ਕਿੰਨੇ ਬੱਚਿਆਂ ਨੂੰ ਜਨਮ ਦਿੱਤਾ? ਉਹ ਕਹਿੰਦੇ ਇੱਕ ਨੇ। ਉਹ ਡਾਕਟਰ ਜਿਹੜੀ ਸੀ ਹੈੱਡ ਆਫ the department, ਉਹ ਲੈ ਕੇ ਉਹਨੇ ਐਕਸਰੇ ਰਿਪੋਰਟ ਲਿਆਂਦੀ। ਕਹਿੰਦੇ ਇੱਥੇ ਦੋ ਬੱਚੇ ਆ, ਤੂੰ ਸਾਡੇ ਨਾਲ ਬਲੱਫ ਨਾ ਕਰ, ਝੂਠ ਨਾ ਬੋਲ, ਇੱਥੇ ਦੋ ਬੱਚੇ ਆਉਂਦੇ ਆ, ਵੀ ਤੇ ਦੂਜਾ ਬੱਚਾ ਕਿੱਥੇ ਆ? ਉਹ ਕਹਿੰਦੇ ਬੱਚਾ ਤੂੰ ਚੁਰਾ ਲਿਆ, ਉਹ ਤੇ ਬਲੇਮ ਲਾਤਾ ਵੀ ਤੂੰ ਚੁਰਾ ਲਿਆ। ਉਹ ਰੋਣ ਲੱਗ ਗਈ, ਉਹ ਕਹਿੰਦੀ ਮੈਂ ਤਾਂ ਨਹੀਂ ਕਿਹਾ ਚੁਰਾਇਆ। ਤੇ ਫਿਰ ਉਸ ਤੋਂ ਬਾਅਦ ਵੀ ਕਾਫੀ ਰੌਲਾ ਪਿਆ ਤੇ ਪਰਿਵਾਰ ਨਾਲ ਦਾ ਕਮਰਾ ਸੀਗਾ ਇੰਦਰ ਸਿੰਘ ਦੇ ਭਰਾ ਦਾ, ਸਾਰਾ ਪਰਿਵਾਰ ਉੱਥੇ ਬੈਠਾ ਸੀ। ਫਿਰ ਉਹ ਆਇਆ ਇੱਕਦਮ, ਉਹ ਕਹਿੰਦੇ ਤੁਸੀਂ ਵੀ ਸੱਚੇ ਹੋ, ਇਹ ਵੀ ਸੱਚੀ ਆ ਕੁੜੀ, ਤੁਸੀਂ ਇਹ ਰਿਪੋਰਟ ਦਿੱਤੀ ਆ, ਤੁਹਾਡੇ ਐਕਸਰੇ ਦੀ ਰਿਪੋਰਟ ਨਾਲ ਦੋ ਬੱਚੇ ਹੋਣਗੇ, ਪਰ ਸਾਡੇ ਮੁਰਸ਼ਿਦ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕੋਲ ਅਸੀਂ ਗਏ ਸੀ ਘਬਰਾ ਕੇ, ਉਹਨਾਂ ਨੇ ਬਚਨ ਕੀਤਾ ਬੱਚਾ ਇੱਕ ਹੋਊ, ਉਹ ਮੁੰਡਾ ਹੋਊ ਤੇ ਨਾਰਮਲ ਡਿਲੀਵਰੀ 'ਚ ਹੋਊ। ਤੇ ਫਿਰ ਉਸ ਤੋਂ ਬਾਅਦ ਉਹਦੇ ਜਿਹੜੀ ਹੈੱਡ ਆਫ ਡਿਪਾਰਟਮੈਂਟ ਸੀ, ਉਹਨਾਂ ਦੇ ਦੱਸਣ ਦੇ ਮੁਤਾਬਕ ਇੰਦਰਜੀਤ ਸਿੰਘ ਹੋਣਾਂ ਦੇ, ਤੇ ਕਹਿੰਦੇ ਉਹਨਾਂ ਮੂੰਹ 'ਚ ਉਂਗਲ ਪਾ ਕੇ ਸੋਚਣ ਲੱਗ ਗਈ ਇਹ ਕੀ ਗੱਲ ਹੋ ਗਈ। ਤੇ ਉਸ ਤੋਂ ਬਾਅਦ ਸਾਰਾ ਪਰਿਵਾਰ, ਸਾਰਾ ਡਿਪਾਰਟਮੈਂਟ ਉਹ ਇੱਥੇ ਬਾਬਾ ਜੀ ਕੋਲ ਇੱਥੇ ਭੁਗਤਿਆ ਨਾਨਕਸਰ ਆ ਕੇ, ਵੀ ਬਾਬਾ ਜੀ ਕੋਲ ਹੈਰਾਨ ਹੋ ਗਏ, ਮਿਰਕਲ ਹੋਇਆ ਵੀ ਆਹ ਕੀ ਗੱਲ ਹੋ ਗਈ। ਤੇ ਉਸ ਤੋਂ ਬਾਅਦ ਜਿਹੜੀ ਸੀ ਨਰਸ ਸੀਗੀ, ਉਹਨੂੰ ਲੈਟਰ ਆਫ ਐਪਰੀਸੀਏਸ਼ਨ ਦਿੱਤਾ ਵੀ ਤਰੱਕੀ ਦਿੱਤੀ ਉਹਨੂੰ। ਫਿਰ ਉਹ ਉੱਧਰ ਚਲੀ ਗਈ, ਉਹ ਉੱਥੇ ਗੁਰਦਾਸਪੁਰ ਚਲੀ ਗਈ। ਬਾਬਾ ਜੀ ਦੀਆਂ ਬਹੁਤ ਕਰਾਮਾਤਾਂ, ਬਹੁਤ ਸਮੇਂ ਦੀ ਵੀ ਥੋੜ੍ਹੀ ਤੰਗੀ ਕਰਕੇ ਵੀ ਇੱਕ ਇਹ ਬੇਨਤੀ ਕਰਦਾ। ਤੇ ਦੂਜੀ ਬੇਨਤੀ ਇਹ ਹੈ ਜੀ, ਮੈਂ ਬਚਨ ਦੋ ਸੁਣਾਉਣੇ ਸੀਗੇ, ਵੀ ਚਲੋ ਹੁਣ ਇੱਕ ਸੁਣਾ ਕੇ ਮੈਂ ਦੂਜੀ ਬੇਨਤੀ ਇਹ ਕਰਦਾ ਵੀ ਜਿਹੜੀ ਕਿ ਬਹੁਤ ਜ਼ਰੂਰੀ ਹੈ। ਜੋ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ 1943 ਸੰਨ ਚ ਭਾਣਾ ਵਰਤਾਇਆ ਤੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਇੱਥੋਂ ਦੇ ਹਾਲਾਤ ਦੇਖ ਕੇ ਮਰਿਆਦਾ ਭੰਗ ਹੋ ਗਈ ਸੀ ਤੇ ਬਾਬਾ ਜੀ ਝੋਲੜੀ ਚਲੇ ਗਏ। ਝੋਲੜਾ ਤੋਂ ਬਾਬਾ ਜੀ ਦੇਹਰਾਦੂਨ ਚਲੇ ਗਏ ਤੇ ਜੰਗਲਾਂ ਦੇ ਵਿੱਚ ਸੇਵਾ ਕਰਦੇ, ਕੱਟ ਕੇ ਲੱਕੜਾਂ ਕੱਟ ਕੇ, ਤੁਹਾਨੂੰ ਪਤਾ ਇਤਿਹਾਸ ਦਾ, ਮੈਂ ਉਹ 'ਚ ਨਹੀਂ ਜਾਂਦਾ। ਫਿਰ ਬਾਬਾ ਜੀ ਦੀ ਆਪ ਦੀ ਆਡੀਓ ਹੈ, ਮੇਰਾ ਖਿਆਲ ਭਾਈ ਸਾਹਿਬ ਨੇ ਸੁਣੀ ਨਹੀਂ, ਤੇ ਬਾਬਾ ਜੀ ਆਪ ਦੀ ਆਡੀਓ ਦੇ ਵਿੱਚ ਬਾਬਾ ਜੀ ਦੱਸ ਰਹੇ ਆ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਮੇਰੇ ਕੋਲ ਹੈਗੀ ਆ, ਆਡੀਓ 'ਚ ਬਾਬਾ ਜੀ ਦੱਸ ਰਹੇ ਆ ਵੀ ਸਾਡਾ ਮਨ ਖਰਾਬ ਹੋ ਗਿਆ, ਵੀ ਸਾਨੂੰ ਵੀ ਪਤਾ ਲੱਗਿਆ ਅਸੀਂ ਬਾਬਾ ਜੀ ਨੂੰ ਹਜ਼ੂਰ ਸਾਹਿਬ ਅਸੀਂ ਵੀ ਦਰਸ਼ਨ ਕਰ ਸਕਦੇ ਹਾਂ, ਮਿਲ ਸਕਦੇ ਹਾਂ। ਉਸ ਮੌਕੇ ਬਾਬਾ ਜੀ ਦੀ ਹਜ਼ੂਰੀ ਸੇਵਕ, ਧੰਨ ਧੰਨ ਬਾਬਾ ਈਸ਼ਰ ਦੇ ਹਜ਼ੂਰੀ ਸੇਵਕ ਬਾਬਾ ਕੁੰਦਨ ਸਿੰਘ ਜੀ ਕਰ ਰਹੇ ਸੀ, ਕੁੰਦਨ ਸਿੰਘ ਜੀ ਕਰ ਰਹੇ ਸੀ। ਉੱਥੇ ਗਏ ਤੇ ਬਾਬਾ ਜੀ ਨੇ ਪੁਜਾਰੀ ਜਿਹੜਾ ਸੀ ਉੱਥੇ ਅੰਗੀਠਾ ਸਾਹਿਬ ਆ, ਉੱਥੇ ਹਜ਼ੂਰ ਸਾਹਿਬ ਦਾ ਅੰਗੀਠਾ ਸਾਹਿਬ, ਤੇ ਉੱਥੇ ਉਹਨੂੰ ਰਾਤ ਨੂੰ ਤਾਲਾ ਲੱਗ ਜਾਂਦਾ, ਜਿੰਦਾ ਲੱਗ ਜਾਂਦਾ। ਤੇ ਬਾਬਾ ਜੀ ਨੇ ਬਚਨ ਕੀਤਾ ਪੁਜਾਰੀ ਹੀਰਾ ਸਿੰਘ ਨੂੰ ਵੀ ਅੱਜ ਵੀ ਸਾਨੂੰ ਇੱਥੇ ਵੀ ਦਰਸ਼ਨ ਕਰਾ ਲੈਣ ਦੇ ਬਾਬਾ ਜੀ ਗੁਰੂ ਗੋਬਿੰਦ ਸਿੰਘ ਜੀ ਦੇ। ਤੇ ਉਹਨੇ ਨਾ ਕਰਤੀ। ਬਾਬਾ ਜੀ ਕਹਿੰਦੇ ਅਸੀਂ ਬਚਨ ਕਰ ਰਹੇ ਆਪ, ਕਹਿੰਦੇ ਅਸੀਂ ਦੂਜੀ ਬੇਨਤੀ ਉਹਨੂੰ ਕੀਤੀ ਵੀ ਅਸੀਂ ਪੰਜਾਬ ਤੋਂ ਆਏ ਹਾਂ, ਵੀ ਸਾਡੀ ਤਮੰਨਾ ਦਰਸ਼ਨ ਕਰਾ ਦੇ। ਪੁਜਾਰੀ ਹੀਰਾ ਸਿੰਘ ਨੇ ਫੇਰ ਜਵਾਬ ਦਿੱਤਾ। ਬਾਬਾ ਜੀ ਕਹਿੰਦੇ ਅਸੀਂ ਤੀਜੀ ਵਾਰ ਬੇਨਤੀ ਕੀਤੀ, ਉਹਨੇ ਫੇਰ ਜਵਾਬ ਦਿੱਤਾ। ਫਿਰ ਬਾਬਾ ਜੀ ਕਹਿੰਦੇ ਕੋਈ ਨਾ, ਅਸੀਂ ਅਰਦਾਸ ਕਰਾਂਗੇ, ਜੇ ਤਾਂ ਮਹਾਰਾਜ ਨੂੰ ਭਾਇਆ ਅਸੀਂ ਦਰਸ਼ਨ ਕਰਾਂਗੇ ਤੇ ਕੋਈ ਗੱਲ ਨਹੀਂ, ਤੁਸੀਂ ਆਪਦੀ ਡਿਊਟੀ ਕਰੋ। ਰਾਤ ਨੂੰ 2 ਵਜੇ, ਖਾਲਸਾ ਜੀ ਦੇਖੋ ਸੁਣਨਾ ਹੀ ਗੱਲਾਂ, ਸਾਰਾ ਵਰਲਡ ਸੁਣ ਰਿਹਾ ਗੱਲਾਂ। ਰਾਤ ਨੂੰ 2 ਵਜੇ ਪੁਜਾਰੀ ਹੀਰਾ ਸਿੰਘ ਨੇ ਉੱਥੇ ਵੀ ਜਦੋਂ ਖੋਲ੍ਹਿਆ ਦਰਵਾਜ਼ਾ, ਇਸ਼ਨਾਨ ਕਰਕੇ ਖੋਲ੍ਹਿਆ, ਉਸ ਤੋਂ ਪਹਿਲਾਂ ਕੀ ਹੋਇਆ? ਉਸ ਤੋਂ ਪਹਿਲਾਂ ਇੱਕ ਕੀ ਹੋਇਆ ਜੀ, ਹਿਸਟਰੀ ਦੇ ਵਿੱਚ ਆਉਂਦਾ, ਇੱਕ ਪੁਜਾਰੀ ਨੇ ਹੀਰਾ ਸਿੰਘ ਮੋਨੀ ਤੋਂ ਪਹਿਲਾਂ ਇੱਕ ਪੁਜਾਰੀ ਸੀ, ਉਹਨਾਂ ਨੇ ਅੰਦਰ ਗਏ ਤੇ ਅੰਦਰ ਪਾਣੀ ਡੁੱਲਿਆ ਹੋਇਆ ਸੀ ਅੰਗੀਠਾ ਸਾਹਿਬ ਦੇ ਵਿੱਚ। ਉਹ ਐਡਾ ਵੱਡਾ ਕ੍ਰਿਸ਼ਮਾ ਦੇਖ ਕੇ ਉਹ ਇੱਕਦਮ ਹਾਰਟ ਅਟੈਕ ਹੋ ਗਿਆ ਤੇ ਸਰੀਰ ਛੱਡ ਗਏ ਸੀ। ਤੇ ਜਦੋਂ ਫਿਰ ਬਾਬਾ ਜੀ ਨੇ ਉੱਥੇ ਵੀ ਬਾਬਾ ਜੀ ਉਹਦੇ ਫਿਰ ਉਸ ਤੋਂ ਬਾਅਦ ਹੀਰਾ ਸਿੰਘ ਨੇ ਜਦੋਂ ਲੋਕ ਖੋਲ੍ਹਿਆ, ਲੋਕ ਖੋਲ੍ਹ ਕੇ ਅੰਦਰ ਗਿਆ, ਅੰਦਰ ਕੀ ਦੇਖਦਾ? ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਆਪ ਖੜ੍ਹੇ ਆ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਆਪ ਖੜ੍ਹੇ ਆ। ਤੇ ਪੁਜਾਰੀ ਹੀਰਾ ਸਿੰਘ ਸੀ, ਉਹ ਬਹੁਤ ਘਬਰਾ ਗਿਆ। ਬਾਬਾ ਜੀ ਦੇ ਬਚਨ ਆਪ ਦੀ ਆਡੀਓ ਦੇ ਵਿੱਚ ਦੱਸ ਰਹੇ ਆ ਬਾਬਾ ਜੀ, ਘਬਰਾ ਗਿਆ ਤੇ ਘਬਰਾਉਣ ਤੋਂ ਬਾਅਦ ਉਹ ਬੇਹੋਸ਼ ਹੋ ਕੇ ਡਿੱਗ ਪਿਆ। ਫਿਰ ਬਾਬਾ ਜੀ ਕਹਿੰਦੇ ਅਸੀਂ ਬੇਨਤੀ ਕੀਤੀ ਕਲਗੀਧਰ ਪਾਤਸ਼ਾਹ ਕੋਲ ਵੀ ਆਪਾਂ ਤਾਂ ਇਹਨੂੰ ਬਚਾਉਣਾ ਵਾ, ਇਹਨੂੰ ਨੁਕਸਾਨ ਥੋੜ੍ਹਾ ਕਰਾਉਣਾ। ਫਿਰ ਬਾਬਾ ਜੀ ਕਹਿੰਦੇ ਉਹਨਾਂ ਖੜ੍ਹਾ ਕੀਤਾ ਬਾਬਾ ਜੀ ਨੇ ਉਹਨਾਂ ਕਰਕੇ। ਫਿਰ ਹੁਣ ਜਿਹੜੀ ਇੱਥੇ ਗੱਲ ਆਉਂਦੀ ਹੈ ਜੀ ਆਪਣੀ, ਹੁਣ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 1708, 7 ਅਕਤੂਬਰ 1708 ਈਸਵੀ ਨੂੰ ਜਦੋਂ ਭਾਣਾ ਵਰਤਾਇਆ, ਉਸ ਮੌਕੇ ਗੁਰੂ ਸਾਹਿਬ ਨੇ ਬਚਨ ਕੀਤਾ ਸੀ ਸਿੱਖਾਂ ਨੂੰ ਵੀ ਸਾਡਾ ਅੰਗੀਠਾ ਨਹੀਂ ਫਰੋਲਣਾ। ਪਰ ਸਿੱਖਾਂ ਨੇ ਕੁਝ ਸਮੇਂ ਬਾਅਦ ਹੁਕਮ ਅਦੂਲੀ ਕਰਕੇ ਅੰਗੀਠਾ ਫੋਲਿਆ। ਅੰਗੀਠੇ ਵਿੱਚੋਂ ਇੱਕ ਛੋਟੀ ਕਿਰਪਾਨ ਸ੍ਰੀ ਸਾਹਿਬ ਨਿਕਲੀ।
ਨਿਕਲੀ। ਤੇ ਉਹ ਕਿਰਪਾਨ ਫਿਰ ਪੁਜਾਰੀ ਹੀਰਾ ਸਿੰਘ ਨੂੰ ਫਿਰ ਜਦੋਂ ਉਹਨੇ ਬਾਬਾ ਜੀ ਨੇ ਦਰਸ਼ਨ ਦਿੱਤੇ, ਸਾਰਾ ਕੁਛ ਹੋਇਆ, ਫਿਰ ਬਾਬਾ ਜੀ ਨੇ ਉਹਨੂੰ ਤਾੜਨਾ ਕੀਤੀ, ਇਹ ਗੱਲ ਬਾਹਰ ਨਹੀਂ ਦੱਸਣੀ। ਫਿਰ ਉਹ 40-50 ਬੰਦੇ ਲੈ ਕੇ ਆਇਆ। ਫਿਰ ਦੂਜੇ ਦਿਨ ਵੀ ਉਹਨੇ ਕਹਿੰਦਾ ਜੀ ਮੈਂ ਦੱਸਣੀ ਹੈ ਗੱਲ, ਵੀ ਆਹ ਹੋਇਆ। ਫਿਰ ਬਾਬਾ ਜੀ ਨੇ ਕਿਹਾ ਵੀ ਤੇਰੀ ਮਰਜ਼ੀ ਹੈ। ਫਿਰ ਆਹ ਜਿਹੜੀ ਕਿਰਪਾਨ ਦੀ ਗੱਲ ਆ ਜੀ, ਮੈਂ MA ਕੀਤੀ ਹੋਈ ਆ, ਅਸੀਂ ਖੋਜ ਕੀਤੀ ਆ ਉੱਥੋਂ ਦੇ ਜਿਹੜੀ ਹੈ ਉੱਥੇ ਬੁੱਕ ਆ ਜੀ, ਰੈਕੋਰਡ ਬੁੱਕ ਆ ਉੱਥੇ ਹਜ਼ੂਰ ਸਾਹਿਬ ਦੀ, ਉਹਦੇ ਵਿੱਚ ਦਰਜ ਕੀਤਾ ਹੋਇਆ ਵੀ ਇਹ ਕਿਰਪਾਨ ਪੁਜਾਰੀ ਹੀਰਾ ਸਿੰਘ ਨੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਨੂੰ ਭੇਟ ਕਰ ਦਿੱਤੀ ਸੀ। ਫਿਰ ਬਾਬਾ ਜੀ ਨੇ ਫਿਰ ਕਿਹਾ, ਇੱਕ ਇਹ ਵੀ ਚੀਜ਼ ਅੰਕਿਤ ਆ, ਅੰਗੀਠਾ ਸਾਹਿਬ ਤੇ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਜੀ ਦਾ ਸਰੂਪ ਲੱਗਿਆ ਹੋਇਆ, ਤੇ ਬਾਬਾ ਜੀ ਨੇ ਉਹਨਾਂ ਨੂੰ ਕਿਹਾ ਪੁਜਾਰੀ ਹੀਰਾ ਸਿੰਘ ਨੂੰ ਵੀ ਨਾਨਕਸਰ ਵਾਲਾ ਗੁਰੂ ਨਾਨਕ ਦੇਵ ਜੀ ਦਾ ਸਰੂਪ, ਜਿਹਦੇ ਤੋਂ ਧੰਨ ਧੰਨ ਬਾਬਾ ਨੰਦ ਸਿੰਘ ਨੇ ਦਰਸ਼ਨ ਕੀਤੇ ਸੀ, ਉਹ ਸਰੂਪ ਅੰਗੀਠਾ ਸਾਹਿਬ ਤੇ ਲਾਓ। ਫਿਰ ਉਹ ਸਰੂਪ ਪੁਜਾਰੀ ਹੀਰਾ ਸਿੰਘ ਨੇ ਇੱਕ ਪਾਸੇ ਮੂਹਰੇ ਵੀ ਗੁਰੂ ਗੋਬਿੰਦ ਸਿੰਘ ਦਾ ਸਰੂਪ ਆ, ਮਗਰ ਜੇ ਪਰਿਕਰਮਾ ਕਰੇ ਦੂਜੇ ਪਾਸੇ ਨਾਨਕਸਰ ਦੀ ਸੰਪਰਦਾ ਵਾਲਾ ਗੁਰੂ ਨਾਨਕ ਦੇਵ ਜੀ ਦਾ ਸਰੂਪ ਉੱਥੇ ਬਿਰਾਜਮਾਨ। ਇਹ ਵੀ ਉੱਥੇ ਰਿਕਾਰਡ ਆ ਵੀ ਇਹ ਬਾਬਾ ਈਸ਼ਰ ਸਿੰਘ ਜੀ ਇਹ ਸਰੂਪ ਲਗਾ ਕੇ ਗਏ। ਹੁਣ ਮੈਂ ਗਾਹਾਂ ਆਵਾਂ ਜੀ ਛੇਤੀ, 2-4 ਮਿੰਟ 'ਚ ਹੀ ਮੁੱਕ ਜਾਣੀ ਗੱਲ। ਫਿਰ ਇਹ ਕਿਰਪਾਨ ਹੈ, ਸਾਨੂੰ ਤਾਂ ਪਤਾ ਸੀ ਕਿ ਸਾਰੀ ਗੱਲ ਦਾ, ਸਾਨੂੰ ਪਤਾ ਸੀ, ਬਾਬਾ ਜੀ ਰਿਕਾਰਡ ਵੀ ਸੁਣਦੇ ਸੀ, ਇੱਥੇ ਰਹੇ ਹਾਂ। ਮੈਂ ਉਦੋਂ 12 ਕੁ ਸਾਲ ਦਾ ਸੀਗਾ ਜਦੋਂ ਬਾਬਾ ਜੀ ਨੇ ਭਾਣਾ ਸੀ ਇੱਥੇ ਸਾਰੇ ਬਾਬਾ ਜੀ ਦੇ ਕੌਤਕ ਦੇ। ਮੈਂ ਤਾਂ 2 ਦਿਨ ਮੈਂ ਲਗਾਤਾਰ ਕੰਟੀਨਿਊਸਲੀ ਬਾਬਾ ਜੀ ਦੇ ਬਚਨ ਸੁਣਾਵਾਂ ਤੇ ਸਾਰੇ ਵਿਦ ਪ੍ਰੂਫ ਦਊਂਗਾ, ਟੈਲੀਫੋਨ ਨੰਬਰ ਸਭ ਕੁਝ ਦਊਂਗਾ। ਕੋਈ ਬੰਦਾ ਮੈਨੂੰ ਝੁਠਾ ਨਹੀਂ, ਅੱਜ ਤੋਂ 100 ਸਾਲ ਬਾਅਦ ਵੀ ਨਹੀਂ ਝੁਠਾ ਸਕਦਾ ਬਾਬਾ ਜੀ ਦੀ ਕਿਰਪਾ ਨਾਲ। ਫਿਰ ਮੈਂ ਹੁਣ ਉੱਥੇ ਅਮਰੀਕਾ ਤੋਂ ਆਇਆ ਸੀ 47 ਸਾਲ ਬਾਅਦ, ਤੇ ਮੈਂ ਫਿਰ ਆ ਕੇ ਵੀ ਮੇਰਾ ਮਕਸਦ ਇਹ ਸੀ ਉਹ ਕਿਰਪਾਨ ਆਏ ਵੀ ਮੈਂ ਕਿਹਾ ਵੀ ਉਹ ਆਪਾਂ ਵੀ ਕਿਰਪਾਨ ਦੀ ਵੀ ਗੱਲ ਕਰਨੀ। ਜਦੋਂ ਕਿਰਪਾਨ ਆਏ ਪਤਾ ਸੀ ਕਿਰਪਾਨ ਆਏ ਗਾ ਵੀ ਗੱਲ ਜਦੋਂ ਵੀ ਬਾਬਾ ਜੀ ਨੇ ਭਾਣਾ ਵਰਤਾਇਆ 1963 ਚ। ਇੱਥੇ ਸੱਚ ਇੱਕ ਇਹ ਵੀ ਗੱਲ ਨੋਟ ਕਰਨਾ ਹੈ ਕਿ ਸਿੱਖ ਖਾਲਸਾ ਜੀ, 7 ਅਕਤੂਬਰ ਦਿਨ ਸੋਮਵਾਰ 1708 ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਅੰਸ਼ ਬੰਸਾਵਲੀ ਦੇਖੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਰਗਾਹ ਨੂੰ ਗਏ ਤੇ 7 ਅਕਤੂਬਰ 1963 ਦਿਨ ਸੋਮਵਾਰ ਨੂੰ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦਰਗਾਹ ਨੂੰ ਗਏ। ਦੇਖੋ ਕਿਵੇਂ ਜੀ ਕੋਇਨਸੀਡੈਂਟ ਹੋਈ ਹੈ ਜੀ ਗੱਲ ਹੈ। ਤੇ ਫਿਰ ਉਸ ਤੋਂ ਬਾਅਦ ਵੀ ਦਾਸ ਇੱਥੇ ਆਇਆ, ਪਤਾ ਸੀ ਉਹ ਜਦ ਬਾਬਾ ਜੀ ਨੇ ਭਾਣਾ ਵਰਤਾਇਆ ਉਸ ਮੌਕੇ ਅਸੀਂ ਵੀ ਇੱਥੇ ਦੇਖਦੇ ਸੀ ਸਾਰਾ ਕੁਛ। ਉੱਥੇ ਸਾਰੇ ਬੈਂਗਵਾਂ ਨੇ ਤੇ ਸਾਰੇ ਸਰਦਾਰਾਂ ਨੇ, ਇਹ ਮਜੀਠੀਆ ਸਾਹਿਬ ਮੂਹਰੇ ਸੀ, ਤੇ ਵਿਸਾਖਾ ਸਿੰਘ, ਹੋਰ ਭਾਈ ਹਰਬੰਸ ਸਿੰਘ ਜਗਾਧਰੀ, ਸਾਰੇ ਨੇ ਸਲਾਹ ਕੀਤੀ ਵੀ ਇਹ ਕਿਰਪਾਨ ਬਾਬਾ ਜੀ ਦੀ, ਬਾਬਾ ਜੀ ਦੇ ਪਾਲਕੀ ਦੇ ਵਿੱਚ ਜਲ ਪ੍ਰਵਾਹ ਕਰਕੇ ਕੀਤੀ ਜਾਵੇ।
ਤੇ ਉਹਦੇ 'ਚ ਸਹਿਮਤੀ ਨਹੀਂ ਬਣੀ, ਸਹਿਮਤੀ ਨਹੀਂ, ਮੈਨੂੰ ਚੰਗੀ ਤਰ੍ਹਾਂ ਯਾਦ ਆ। ਫਿਰ ਸਹਿਮਤੀ ਨਾ ਬਣਨ ਦੇ ਬਾਅਦ ਫਿਰ ਉਹ ਕਿਰਪਾਨ ਜਿਹੜੀ ਸੀ ਉਹ ਕਹਿੰਦੇ ਵੀ ਆਪਾਂ ਰੱਖ ਲਈਏ, ਇੱਥੇ ਮਿਊਜ਼ੀਅਮ ਬਣਾਈਏ। ਮੈਂ ਗੁਰੂ ਸਾਹਿਬ ਜੀ ਦੱਸਦਾ, ਇਹ ਐਗਰੀਮੈਂਟ ਹੋਇਆ ਸੀ ਵੀ ਆਪਾਂ ਮਿਊਜ਼ੀਅਮ ਬਣਾਈਏ, ਬਾਬਾ ਜੀ ਦੀ ਨਿਸ਼ਾਨੀਆਂ, ਬਾਬਾ ਈਸ਼ਰ ਸਿੰਘ ਮਹਾਰਾਜ ਜੀ ਆਪਾਂ ਮਿਊਜ਼ੀਅਮ ਦੇ ਵਿੱਚ ਰੱਖੀਏ। ਫਿਰ ਮੈਂ ਉੱਥੋਂ ਆਇਆ ਸੀ ਜੀ ਅਮਰੀਕਾ ਤੋਂ। ਹੁਣ ਮੈਂ ਕਿਹਾ ਕਿਰਪਾਨ ਦਾ ਤਾਂ ਪਤਾ ਨਹੀਂ ਲੱਗਦਾ ਜੇ ਕਿਸੇ ਨੂੰ ਗੱਲ ਕਰਦੇ ਆ ਉੱਥੇ। ਭਾਈ ਜਸਪਾਲ ਸਿੰਘ ਜੀ ਪੌਂਟਾ ਸਾਹਿਬ ਵਾਲੇ ਲਾਲੀ ਜੀ, ਉਹ ਸਾਡੇ ਕੋਲ ਅਮਰੀਕਾ ਆਉਂਦੇ ਆ ਕਿ ਸਰ ਬਾਬਾ ਜੀ ਦੇ ਪੁਰਾਣੇ ਵੀ ਸੰਗੀ ਆ, ਤੇ ਉਹਨਾਂ ਕੋਲ ਫਿਰ ਦਾਸ ਨੇ ਵੀ ਪੁੱਛਿਆ ਵੀ ਕਿਰਪਾਨ, ਉਹ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ, ਜਿਹਨੂੰ ਪੁੱਛਦੇ ਆ ਪਤਾ ਹੀ ਨਹੀਂ। ਮੈਂ ਕਿਹਾ ਇਹ ਤਾਂ ਜਾਗਰਤ ਕਰਨੀ ਗੱਲ ਬਹੁਤ ਜ਼ਰੂਰੀ ਹੈ। ਫਿਰ ਮੈਂ ਬਾਬਾ ਲੱਖਾ ਸਿੰਘ ਹੋਣੀਆਂ ਦੇ ਨਾਲ, ਸਤਿਕਾਰਯੋਗ ਬਾਬਾ ਲੱਖਾ ਜਿਹੜੇ ਕਿ ਬਾਬਾ ਸਾਧੂ ਸਿੰਘ ਜੀ ਦੇ ਮੁਖੀ ਆ, ਉੱਤਰਾਧਿਕਾਰੀ ਆ, ਇਹਨਾਂ ਨੇ ਮੇਰੀ 2 ਕੁ ਮਹੀਨੇ ਗੱਲ ਪਹਿਲਾਂ ਅਮਰੀਕਾ 'ਚ ਗੱਲ ਹੋਈ। ਮੈਂ ਇਹਨਾਂ ਕੋਲ ਬੇਨਤੀ ਕੀਤੀ।
ਬਾਬਾ ਜੀ ਕਹਿੰਦੇ ਸਾਡੇ ਵਾਲੇ ਟਾਈਮ ਵੀ ਖੁੱਲ੍ਹਾ ਹੀ ਟਾਈਮ ਲਾਓ ਤੁਸੀਂ।
ਖੁੱਲ੍ਹੇ ਪਾਸੇ। ਹਾਂ, ਫਿਰ ਜੀ ਉਹ ਜੇ ਸੀ ਕਿਰਪਾਨ, ਮੈਂ ਬਾਬਾ ਲੱਖਾ ਸਿੰਘ ਨੂੰ ਬੇਨਤੀ ਕੀਤੀ। ਮੈਂ ਕਿਹਾ ਬਾਬਾ ਲੱਖਾ ਸਿੰਘ ਜੀ, ਉਹ ਕਿਰਪਾਨ ਕਿੱਥੇ ਆ ਜੀ? ਕਿਰਪਾਨ ਦੀ ਦੁਬਿਧਾ ਇੰਨੀ ਖੜ੍ਹੀ ਪਈ ਆ, ਅੱਜ ਦੀ ਜਨਰੇਸ਼ਨ ਜਿਹੜੀ ਆ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿਰਪਾਨ। 40-40 ਸਾਲ ਇੱਥੇ ਬੰਦੇ ਨਾਨਕਸਰ ਰਹੇ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿਰਪਾਨ ਦਾ। ਬਾਬਾ ਕੁੰਦਨ ਸਿੰਘ ਇੱਥੇ, ਬਾਬਾ ਭਜਨ ਸਿੰਘ ਵੱਡੇ ਇੱਥੇ ਇਸੇ ਸਟੇਜ 'ਤੇ ਕਿਰਪਾਨ ਦੀ ਸਾਖੀ ਸੁਣਾਈ ਆ ਉਹਨਾਂ ਨੇ। ਇਹ ਹੁਣ ਕਿਉਂ ਗੱਲਾਂ ਫਿਰ ਬਾਬਾ ਜੀ ਦੇ ਪਿਆਰੇ ਬੰਦੇ ਜਾ ਰਹੇ ਆ ਦਰਗਾਹ ਨੂੰ, ਬਾਬਾ ਜੀ ਚਰਨਾਂ 'ਚ ਜਾ ਰਹੇ ਆ, ਇਹ ਚੀਜ਼ ਖਤਮ ਹੋ ਰਹੀ ਹੈ। ਫਿਰ ਮੈਂ ਉੱਥੋਂ ਆਇਆ, ਬਾਬਾ ਲੱਖਾ ਸਿੰਘ ਸੱਚ ਮੈਨੂੰ ਕਿਹਾ, ਕਹਿੰਦੇ ਗੁਰਪਾਲ ਸਿੰਘ, ਕਹਿੰਦੇ ਮੈਂ ਨਾ ਵੀ ਉਹ ਕਿਰਪਾਨ ਅਮਰੀਕਾ ਲੈ ਕੇ ਆਊਂ, ਤੁਹਾਨੂੰ ਦਰਸ਼ਨ ਕਰਾਊਂ। ਮੈਂ ਕਿਹਾ ਜੀ ਬਹੁਤ ਚੰਗੀ ਗੱਲ ਆ, ਪਰ ਮੈਂ ਕਿਹਾ ਨਾ ਲਿਆ। ਮੈਂ ਕਿਹਾ ਉਹ ਐਡੀ ਕੀਮਤੀ ਕਿਰਪਾਨ ਆ ਸਿੱਖ ਜਗਤ ਦੀ, ਸਾਡੀ ਸੰਪਰਦਾ ਦੀ, ਨਾਨਕਸਰ ਸੰਪਰਦਾ ਦੀ ਮੋਸਟ ਵੈਲਿਊਬਲ ਥਿੰਗ ਆ। ਮੈਂ ਕਿਹਾ ਮੈਂ ਨਹੀਂ ਚਾਹੁੰਦਾ ਚੀਜ਼ ਗਵਾਚ ਜੇ, ਮੈਂ ਗਵਾਚ ਜੇ। ਮੈਂ ਕਿਹਾ ਮੈਂ ਆਪ ਆਊਂਗਾ। ਫਿਰ ਮੈਂ ਉਸ ਤੋਂ ਬਾਅਦ ਇੱਥੇ ਮੈਂ ਪ੍ਰੋਗਰਾਮ ਬਣਾਇਆ। ਮੈਂ ਪਰਸੋਂ ਆਇਆ ਅਮਰੀਕਾ ਤੋਂ, ਪਰਸੋਂ ਆਉਂਦੇ ਸਾਰ ਹੀ ਅਸੀਂ ਪੰਜ ਸਿੰਘ ਬਾਬਾ ਲੱਖਾ ਸਿੰਘ ਜੀ ਕੋਲ ਮੈਂ ਬੇਨਤੀ ਕੀਤੀ ਜੀ। ਮੈਂ ਕਿਹਾ ਮਹਾਰਾਜ ਵੀ ਉਹ ਕਿਰਪਾਨ ਦੇ ਤੁਸੀਂ ਦਰਸ਼ਨ ਕਰੋ 7 ਅਕਤੂਬਰ ਨੂੰ। 7 ਅਕਤੂਬਰ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਭਾਣਾ ਵਰਤਾਇਆ, 7 ਅਕਤੂਬਰ ਨੂੰ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਭਾਣਾ ਵਰਤਾਇਆ। ਉਹੀ ਦਿਨ ਆ ਗਿਆ, ਉਸ ਦਿਨ ਆਪਾਂ ਕਿਰਪਾਨ ਦੇ ਦਰਸ਼ਨ ਕਰਾਉਣੇ। ਮੈਂ ਹੈਰਾਨ ਹੋ ਗਿਆ ਬਾਬਾ ਲੱਖਾ ਸਿੰਘ ਜੀ ਹੋਣਾਂ ਦੇ। ਬਾਬਾ ਲੱਖਾ ਸਿੰਘ ਜੀ ਕਹਿੰਦੇ ਮੈਂ ਜ਼ਰੂਰ ਦਰਸ਼ਨ ਕਰਾਊਂ ਗੁਰਪਾਲ ਸਿੰਘ ਵੀ ਬਾਪਾ, ਮੈਂ ਜ਼ਰੂਰ ਦਰਸ਼ਨ ਕਰਾਊਂ। ਕਹਿੰਦੇ ਮੈਂ ਬਹੁਤ ਖੁਸ਼ ਹਾਂ, ਬਾਬੇ ਦੀ ਨਿਸ਼ਾਨੀ ਮੇਰੇ ਕੋਲ ਆ, ਵੀ ਮੈਂ ਦਰਸ਼ਨ ਕਰਾਊਂ। ਫਿਰ ਮੈਂ ਕੱਲ੍ਹ ਫੇਰ ਬਾਬਾ ਲੱਖਾ ਸਿੰਘ ਗਿਆ ਤੇ ਹਰਮਿੰਦਰ ਸਿੰਘ ਨਾਲ ਵੀ ਗੱਲ ਹੋਈ। ਫਿਰ ਮੈਂ ਉਹਨਾਂ ਨੂੰ ਕਿਹਾ ਤੁਸੀਂ ਇੱਥੇ ਮਿਊਜ਼ੀਅਮ ਬਣਾਓ, ਇੱਥੇ ਮਿਊਜ਼ੀਅਮ ਬਣਾਓ। ਤੇ ਵੀ ਆਪਾਂ ਕਹਿੰਦੇ ਮੰਨ ਗਏ ਉਹ ਵੀ, ਕਹਿੰਦੇ ਮਿਊਜ਼ੀਅਮ ਬਣਾ ਕੇ ਆਪਾਂ ਇੱਥੇ ਬਾਬਾ ਜੀ ਦੇ ਧੰਨ ਧੰਨ ਬਾਬਾ ਈਸ਼ਰ ਸਿੰਘ ਦੀ ਨਿਸ਼ਾਨੀਆਂ ਰੱਖੀਏ, ਕਿਰਪਾਨ ਵੀ ਆਪਾਂ ਰੱਖੀਏ ਵਿੱਚ। ਫਿਰ ਇਹ ਵੀ ਗੱਲ ਹੋ ਗਈ।
ਫਿਰ ਹੁਣ ਉਹ ਸਾਰੀ ਐਗਰੀਮੈਂਟ ਆ ਜੀ, ਕੱਲ੍ਹ ਨੂੰ ਪੇਪਰ 'ਚ ਵੀ ਨਿਕਲਿਆ, ਪਹਿਲੇ ਦਾ ਪੇਪਰ ਦੇ ਫਰੰਟ ਪੇਜ 'ਤੇ ਨਿਕਲਿਆ ਵੀ ਵੱਧ ਤੋਂ ਵੱਧ ਆਪਾਂ ਸੰਗਤਾਂ ਦੱਸੋ ਲੋਕਾਂ ਨੂੰ ਵੀ ਏਡੀ ਵੱਡੀ ਕੀਮਤੀ 60 ਸਾਲ ਬਾਅਦ ਉਹ ਕਿਰਪਾਨ ਦੇ ਆਪਾਂ ਨੂੰ ਇੱਥੇ ਦਰਸ਼ਨ ਹੋ ਰਹੇ ਆ। ਕਿੱਡੀ ਖੁਸ਼ੀ ਦੀ ਗੱਲ ਆ। ਇਹ ਬਾਬਾ ਜੀ ਕਿਰਪਾ ਕਰਨ ਸੱਚੇ ਪਾਤਸ਼ਾਹ। ਅਸੀਂ ਬਹੁਤ ਕੁਛ ਦੇਖਿਆ ਬਾਬਾ ਜੀ ਦਾ। ਆਹ ਹੁਣ ਬਾਬਾ ਘਾਲਾ ਸਿੰਘ ਦੱਸਣੇ ਆਇਆ, ਕਦੇ ਟਾਈਮ ਲਾਓ ਤੁਸੀਂ, ਸਾਡਾ ਟਾਈਮ ਨਹੀਂ ਹੈਗਾ, ਤੁਸੀਂ ਲਾ ਲਓ ਜੀ। ਪਰ ਮੈਂ ਬਾਹਲਾ ਜੀ ਨਹੀਂ ਲਾਉਣਾ ਆ ਵੀ ਇੱਕ ਸਾਖੀ ਚੱਲ ਹੋਰ ਸੁਣਾ ਦੇਣਾ।